ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਹਜੇ ਤੱਕ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਵੀਡੀਓ ਦੇਖਣ ਤੋਂ ਪਹਿਲਾਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਦਿਓ। ਉਸ ਤੋਂ ਬਾਅਦ ਤੁਹਾਨੂੰ ਆਪਾਂ ਇਸ ਟਰਾਲੀ ਦੀ ਜਾਣਕਾਰੀ ਦਿੰਦੇ ਹਾਂ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਵੀਡੀਓ ਜਾਂ ਐਡ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp number screen ਤੇ ਦਿੱਤਾ ਹੋਇਆ, ਉਹਦੇ ਤੇ ਆਪਦੀਆਂ WhatsApp ਫੋਟੋਆਂ ਸੰਦ ਦੀਆਂ ਭੇਜ ਸਕਦੇ ਹੋ। ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਊਗੀ, ਕੋਈ ਪੈਸੇ ਨਹੀਂ ਲਏ ਜਾਂਦੇ, ਬਿਲਕੁਲ ਫ੍ਰੀ ਵਿੱਚ ਐਡ ਹੈ ਜੀ। ਤੇ ਜੇ ਹੁਣ ਗੱਲ ਕਰੀਏ ਟਰਾਲੀ ਦੀ, ਇਹ ਗਿਆਰਾਂ ਛੇ ਦੀ jack wali trali ਵਿਕਾਊ ਹੈ ਜੀ। ਚੈਨਰਾਂ ਤੇ ਟਰਾਲੀ ਬਣੀ ਹੋਈ ਆ। ਤੇ ਜੇ ਇਹਦੀ ਚਾਸੀ ਦੀ ਗੱਲ ਕਰੀਏ, ਇਹ ਲੱਗੇ ਹੋਏ ਆ ਜੀ ਇਹਦੇ ਤੇ ਅੱਠ ਤਿੰਨ ਦੇ ਪੂਰੇ ਭਾਰੇ ਚੈਨਰ ਲੱਗੇ ਆ ਜੀ। ਕੁਆਂਟਲ ਵਾਲੀ ਚਾਸੀ ਲੱਗੀ ਹੋਈ ਆ, ਕੁਆਂਟਲ ਕੁਆਂਟਲ ਦਾ ਇੱਕ ਇਹਦਾ ਚੈਨਰ ਆ। ਤੇ ਹੁੱਕ ਇਹਦੇ ਵਿੱਚ ਤਿੰਨ ਇੰਚੀ ਪਈ ਹੋਈ ਹੈ ਜੀ, ਪੂਰੀ ਮੋਟੀ ਭਾਰੀ ਹੁੱਕ ਆ, ਛੇਤੀ ਟੁੱਟਣ ਵਾਲੀ ਹੁੱਕ ਨਹੀਂ ਗੀ। ਤੇ ਬਾਕੀ ਜੇ ਆਪਾਂ ਗੱਲ ਕਰੀਏ ਟਰਾਲੀ ਦੀ ਐਂਗਲਾਂ ਪੱਤੀਆਂ ਦੀ, ਐਂਗਲ ਪੱਤੀ ਇਹਦੇ ਲੱਗੀ ਹੋਈ ਹੈ ਜੀ ਤਿੰਨ ਸੂਤ ਦੀ, ਤਿੰਨ ਸੂਤ ਦੀ ਪੱਤੀ ਲੱਗੀ ਹੋਈ, I S I ਮਾਰਕਾ ਲੋਹਾ ਸਾਰਾ ਲੱਗਿਆ ਹੋਇਆ ਜੀ। ਤੇ ਵਿੱਡ ਉੱਤੇ ਢਾਈ ਫੁੱਟ ਲੱਗਿਆ ਹੋਇਆ ਜੀ, ਢਾਈ ਫੁੱਟ ਵਿੱਡ ਆ ਜੀ। ਤੇ ਸਟੀਲੀ ਜਾਲੀ ਲੱਗੀ ਹੋਈ ਹੈ ਵੀ I S ਮਾਰਕੇ ਦੀ ਲੱਗੀ ਹੋਈ ਹੈ ਜੀ। ਸਾਰੀ ਜਾਲੀ ਬਿਲਕੁਲ ਭਾਰੀ ਵਜਨ ਵਾਲੀ ਲੱਗੀ ਹੋਈ ਹੈ, ਕੋਈ ਹਲਕਾ ਮਾਲ ਨਹੀਂ ਲੱਗਿਆ ਟਰਾਲੀ ਤੇ। ਜੇ ਚਾਦਰ ਦੀ ਗੱਲ ਕਰੀਏ ਜੀ, ਟਾਟਾ ਦੀ ਚਾਦਰ ਲੱਗੀ ਹੋਈ ਹੈ, ਸਾਈਡਾਂ ਇਹਦੀਆਂ ਹੈਗੀਆਂ ਜੀ ਬਾਰਾਂ ਗੇਜ, ਸਾਈਡਾਂ ਇਹਦੀਆਂ ਬਾਰਾਂ ਗੇਜ। ਜੇ ਫਰਸ਼ ਦੀ ਗੱਲ ਕਰੀਏ ਜੀ, ਫਰਸ਼ ਤੇ ਲੱਗਿਆ ਹੋਇਆ ਜੀ ਇਹਦੇ ਦਸ ਗੇਜ ਦਾ ਫਰਸ਼ ਆ ਜੀ। ਤੇ ਟਰਾਲੀ ਪੂਰੀ ਹੈਵੀ ਬਣੀ ਹੋਈ ਆ, ਵਜਨ 'ਚ ਵਜਨਦਾਰ ਟਰਾਲੀ ਆ ਤੇ ਆਪਣੇ ਘਰੇਲੂ ਕੰਮਾਂ ਲਈ ਬਿਲਕੁਲ ਓਕੇ ਟਰਾਲੀ ਹੈ ਜੀ। ਤੇ ਨਵੀਂ ਬਣੀ ਹੋਈ ਆ ਟਰਾਲੀ, ਹਜੇ ਦੋ ਤਿੰਨ ਮੰਥ ਹੋਏ ਆ ਟਰਾਲੀ ਬਣੀ ਨੂੰ। ਵਿੱਚੋਂ ਤੁਸੀਂ ਫੋਟੋ ਦੇਖ ਸਕਦੇ ਹੋ, ਬਿਲਕੁਲ ਓਕੇ ਟਰਾਲੀ ਹੈ ਜੀ। ਡਾਲਾ ਇਹਦਾ ਸਾਈਡ ਤੇ ਖੁੱਲ੍ਹਣ ਵਾਲਾ ਡਾਲਾ ਕੀਤਾ ਹੋਇਆ ਜੀ, ਸਾਈਡ ਤੇ ਇੱਕ ਪਾਸੇ ਸਾਈਡ ਤੇ ਖੁੱਲ੍ਹਦਾ ਜੀ ਸਾਰਾ ਡਾਲਾ। ਜੇ ਹੁਣ ਤੁਹਾਨੂੰ ਦੱਸੀਏ ਟਾਇਰ, ਟਾਇਰ ਇਹਦੇ ਹਜ਼ਾਰ ਵੀਹ ਦੇ ਪਾਏ ਹੋਏ ਆ। ਟਾਇਰਾਂ ਦੀ ਗੱਲ ਕਰੀਏ, ਟਾਇਰ ਹਜ਼ਾਰ ਵੀਹ ਦੇ ਆ, ਵਧੀਆ ਪੰਜਾਹ ਕੁ ਪਰਸੈਂਟ ਟਾਇਰ ਹੈਗੇ ਆ। ਗੁੱਡੀ ਵੇਖ ਲਓ ਤੁਸੀਂ, ਟਾਇਰ ਪੂਰੇ ਓਕੇ ਆ ਜੀ। ਜੇ ਤੁਹਾਨੂੰ ਫਰਸ਼ ਦੀ ਵੀ ਚਾਦਰ ਆਪਾਂ ਵਿਖਾ ਦਿੰਦੇ ਹਾਂ, ਵੀਰਾਂ ਨੂੰ ਹੁੰਦਾ ਚਾਦਰ ਨਹੀਂ ਆ, ਬਾਕੀ ਚਾਦਰ ਸਾਹਮਣੇ ਲੱਗੀ ਹੋਈ ਵੇਖ ਸਕਦੇ ਹੋ, ਦਸ ਗੇਜ ਦੀ ਥੱਲੇ ਫਰਸ਼ ਲੱਗੀ ਹੋਈ ਆ। ਤੇ ਹਿੱਸਾ ਇਹਦੇ ਚਾਰ ਇੰਚੀ ਲੱਗਿਆ ਜੀ। ਪੂਰੀਆਂ ਭਾਰੀਆਂ ਹੱਬਾਂ, ਟਾਟਾ ਵਾਲੀਆਂ ਹੱਬਾਂ ਇਹਦੇ ਲੱਗੀਆਂ ਹੋਈਆਂ ਜੀ, ਚਾਰ ਇੰਚੀ ਹਿੱਸਾ। ਤੇ ਟੂ ਸਟਾਕ ਦਾ ਜੈਕ ਲੱਗਿਆ ਹੋਇਆ, ਜੈਕ ਦੀ ਤੁਹਾਨੂੰ ਥੱਲੇ ਨਿਗਾਹ ਮਰਾ ਦਿੰਦੇ ਆ ਜੀ। ਇਹ ਧੀਮਾਨ ਦਾ ਜੈਕ ਲੱਗਿਆ ਜੀ, ਟੂ ਸਟਾਕ ਆ, ਪੰਦਰਾਂ ਟਨ ਜੈਕ ਆ ਜੀ, ਹਾਈ ਸਪੀਡ ਆ ਜੀ। ਜੈਕ ਪੂਰਾ ਹਾਈ ਸਪੀਡ ਆ, ਮਤਲਬ ਛੇਤੀ ਚੱਕਦਾ, ਕਿਉਂਕਿ ਸੀਜ਼ਨ ਦੇ ਵਿੱਚ ਆਪਣੇ ਕੋਲ ਟਾਈਮ ਸਾਰਿਆਂ ਕੋਲੇ ਉਨਾ ਕੁ ਹੁੰਦਾ, ਤੂੜੀ ਦਾ ਸੀਜ਼ਨ ਆ, ਤੇ ਛੇਤੀ ਚੱਕਦਾ ਤੇ ਛੇਤੀ ਆਪਣਾ ਲਾਹ ਕੇ ਬੰਦਾ ਮੁੜ ਆਉਂਦਾ ਮੰਡੀ ਚੋਂ ਵੀ, ਕੋਈ ਬਾਹਲਾ ਟਾਈਮ ਨਹੀਂ ਖਰਾਬ ਹੁੰਦਾ। ਤੇ ਬਾਕੀ ਇਹ ਟਰਾਲੀ ਤੁਸੀਂ ਖਰੀਦਣੀ ਆ ਤਾਂ ਤੁਹਾਨੂੰ ਨੰਬਰ ਦਿੰਦੇ ਆ ਜੀ ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਰੇਟ ਹੈਗਾ ਜੀ ਇੱਕ ਲੱਖ ਸਤਾਈ ਹਜ਼ਾਰ, ਬਾਕੀ ਮੌਕੇ 'ਤੇ ਮਾਣ ਤਾਣ ਹੋ ਜਾਊਗਾ ਜੀ। ਵੱਧ ਵਜਨ ਇਹਦਾ ਹੈਗਾ ਜੀ ਸਾਢੇ ਚੌਦਾਂ ਕੁਆਂਟਲ ਜੀ, ਸਾਢੇ ਚੌਦਾਂ ਕੁਆਂਟਲ ਵਜਨ ਦੀ ਟਰਾਲੀ ਆ। ਬਾਕੀ ਜੇ ਹੋਰ ਵੀ ਕੋਈ ਟਰਾਲੀ ਤੁਸੀਂ ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਸਾਡੇ YouTube channel ਤੇ ਐਡ ਫ੍ਰੀ ਵਿੱਚ ਲਗਾ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।